ਹਾਂਜੀ ਬਾਈ।
ਪ੍ਰੋਗਰਾਮ ਵਾਸਤੇ ਤੇ ਆਪਣੇ ਕੋਲੇ ਹੈਗਾ ਟਾਈਮ ਜੀ ਹੁਣ?
ਹਾਂਜੀ ਹੈਗਾ ਜੀ। ਕਿਹੜੀ ਤਰੀਕ ਹੈ ਜੀ?
ਤਰੀਕ ਤਾਂ ਜੀ ਵਿਆਹ ਤਾਂ ਹਜੇ ਕਢਵਾਉਣਾ ਹੈ। ਵਿਆਹ ਤਾਂ ਉਹ ਕਹਿੰਦੇ ਵੀ ਪਹਿਲਾਂ ਤੁਸੀਂ ਖਾਣਾ ਦੱਸੋ ਕਿਹਦਾ ਲਿਆਉਂਗੇ। ਅਸੀਂ ਕਿਹਾ ਜੀ ਅਸੀਂ ਤਾਂ ਗੁਰਪ੍ਰੀਤ ਬਣਾ ਵਾਲੀ ਤੋਂ ਜਿਹੜੇ ਸਹੋਤਾ ਵੀ ਉਹਨਾਂ ਦਾ ਲਿਆਵਾਂਗੇ।
ਹਾਂ ਬਾਈ।
ਫਿਰ ਤੁਹਾਡੇ ਮੈਨੇਜਰ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਵੀ ਆ ਜਾਓ ਦਫ਼ਤਰ, ਵੀ ਡੇਟ ਕਿਹੜੀ ਵਿਹਲੀ ਹੋਈ, ਫਿਰ ਜਿਹੜੀ ਡੇਟ ਵਿਹਲੀ ਹੋਈ ਉਹਦਾ ਵਿਆਹ ਕਢਾਵਾਂਗੇ।
ਠੀਕ ਹੈ ਜੀ। ਅਗਲੇ ਨੌਵੇਂ ਚ ਹੈਗਾ ਪੰਦਰਾਂ ਕਾ ਦਾ ਵੀ ਆਪਣੇ ਉਹਦਾ।
ਪੰਦਰਾਂ ਨੂੰ ਤਾਂ ਜੀ ਸਾਡੇ ਨਾ ਮੁੰਡੇ ਦਾ ਜਨਮ ਦਿਨ ਹੈ ਅਗਲੇ ਮਹੀਨੇ ਦੀ ਪੰਦਰਾਂ ਤਰੀਕ ਨੂੰ।
ਨੌਵੇਂ ਦੀ?
ਨੌਵੇਂ ਦੀ ਜੀ, ਹਾਂਜੀ।
ਹਾਂ, ਬਸ ਪੰਦਰਾਂ ਨੂੰ ਸਾਡਾ ਇੱਧਰ ਆ ਲੁਧਿਆਣੇ ਵਾਲੇ ਸਾਈਡ ਪ੍ਰੋਗਰਾਮ ਆ।
ਅੱਛਾ, ਫਿਰ ਕਿਵੇਂ ਆਪਣਾ ਕਿਹੜੀ ਤਰੀਕ ਦਾ ਲੋਟ ਆਊਗਾ?
ਤੁਸੀਂ ਅਠਾਈ ਉਨੱਤੀ ਵਿਹਲੀ ਆ ਆਪਣੇ ਕੋਈ ਨੌਵੇਂ ਦੀ।
ਅਠਾਈ ਉਨੱਤੀ ਨੂੰ ਸਾਡੀ ਪਾਣੀ ਦੀ ਵਾਰੀ ਹੁੰਦੀ ਹੈ ਜੀ।
ਪਾਣੀ ਦੀ ਵਾਰੀ?
ਹੋਰ ਜੀ, ਸਾਡੇ ਅਠਾਈ ਨੂੰ ਅਸੀਂ ਜਿਹੜਾ ਠੇਕੇ ਤੇ ਲੈਤਾ ਹੋਇਆ ਬਾਣ ਉਹਦੀ ਹੈ ਜੀ।
ਹਾਂਜੀ।
ਉਨੱਤੀ ਤਰੀਕ ਨੂੰ ਸਾਡੇ ਘਰ ਵਾਲੇ ਦੀ ਹੈ ਜੀ। ਹੋਰ ਡੇਟ ਦਿਓ।
ਹੋਰ ਫਿਰ ਦਸਵੇਂ ਚ ਦੋ ਦਾ ਗਾਂਧੀ ਨੂੰ ਆ ਗਿਆ ਜਨਮ ਦਿਨ, ਫਿਰ ਤਾਂ ਟਾਈਮ ਚੱਲ ਅਗਲੇ ਮਹੀਨੇ ਚ ਦਸਵੇਂ ਚ ਕੋਈ ਮਰਜ਼ੀ ਰੱਖ ਲਓ, ਅਹ ਤੁਹਾਡੇ ਵਾਸਤੇ ਟਾਈਮ ਕੱਢ ਦਾਂਗੇ, ਉਦੋਂ ਕੈਂਸਲ ਕਰ ਦਾਂਗੇ।
ਚਲੋ ਠੀਕ ਹੈ ਜੀ। ਇੱਕ ਤਾਂ ਇਹ ਹੋ ਗਿਆ ਵੀ ਆਪਾਂ ਦਸਵੇਂ ਮਹੀਨੇ ਦੀ ਪਹਿਲੀ ਤਰੀਕ ਦਾ ਰੱਖ ਦਿਆਂਗੇ ਪ੍ਰੋਗਰਾਮ।
ਹਾਂਜੀ।
ਹੁਣ ਮੈਨੂੰ ਐ ਦੱਸੋ ਵੀ ਤੁਹਾਡਾ ਖਰਚਾ ਕਿੰਨਾ ਗਾ ਜੀ, ਵੀ ਮਤਲਬ ਬਜਟ ਦੇਖ ਲਓ ਜੀ, ਆਪਾਂ ਗਰੀਬ ਹੀ ਬੰਦੇ ਆ, ਵੀ ਕਿੰਨਾ ਹਿਸਾਬ ਕਿਤਾਬ ਨਾਲ ਲੋਟ ਆਊ ਆਪਣਾ?
ਬਜਟ ਜੀ ਜਿਵੇਂ ਪੰਜ ਮਜੀਸ਼ਨ ਹੋਣੀ ਹੈ, ਉਹਨਾਂ ਦੀ ਹਜ਼ਾਰ ਹਜ਼ਾਰ ਰੁਪਿਆ, ਦੋ ਦੋ ਹਜ਼ਾਰ ਰੁਪਿਆ ਹੁੰਦੀ ਆ ਦਿਹਾੜੀ।
ਹਾਂਜੀ। ਦਸ ਹਜ਼ਾਰ ਹੋ ਗਿਆ ਜੀ।
ਹਾਂ ਜੀ, ਮੰਨ ਲਓ ਦੋ ਦੋ ਲਾਈ ਆਪਾਂ ਉਹਨਾਂ ਦਾ।
ਹਾਂਜੀ।
ਤੇ ਨਾਲ ਹੁੰਦੇ ਆਪਣੇ ਗੱਡੀ ਦਾ ਖਰਚਾ ਹੋ ਜਾਂਦਾ ਹੈਗਾ ਤੇ ਪਾ ਤੇਲ ਦਾ।
ਕਿੰਨਾ ਕਿੰਨਾ ਕੁ ਜੀ ਗੱਡੀ ਦਾ ਖਰਚਾ?
ਗੱਡੀ ਦਾ ਰੱਖ ਲਵੋ ਪੰਜ ਹਜ਼ਾਰ ਗੱਡੀ ਦਾ ਹੋ ਜੂ।
ਹਾਂਜੀ।
ਤੇ ਫੋਨ ਕੱਟ ਦੋ ਫਿਰ ਜੀ।
ਘੱਟਦਾ ਜੀ ਘੱਟਦਾ, ਇਹ ਤਾਂ ਘਰ ਵਾਲੇ ਫੋਨ ਕਰੀ ਜਾਂਦੇ ਵੀ ਕਦੋਂ ਕੁ ਦੱਸੋਗੇ ਸਾਨੂੰ। ਹਾਂਜੀ।
ਤੇ ਹਾਂ ਬਾਈ ਜੀ, ਮੰਨ ਕੇ ਵੀਹ ਕੁ ਪੈਂਤੀ ਕੁ ਹਜ਼ਾਰ ਹੋ ਜੂਗਾ ਟੋਟਲ ਮਜੀਸ਼ਨ ਸਾਰੇ ਕਾਸੇ ਦਾ।
ਟੋਟਲ ਜੀ। ਠੀਕ ਹੈ ਜੀ। ਤੇ ਉਹ ਵੀ ਲਿਆਉਂਗੇ ਜੀ ਨਾਲ ਇੱਕ ਬੀਬਾ ਕੋਈ?
ਬੀਬਾ ਵੀ ਲਿਆਵਾਂਗੇ। ਤੇ ਬਾਕੀ ਜੇ ਮੈਂ ਤੁਹਾਨੂੰ ਹੋਰ ਦੱਸਾਂ, ਜੇ ਕੋਈ ਹੋਰ ਕਲਾਕਾਰ ਦੇ ਦਈਏ ਆਪਾਂ।
ਨਾ ਨਾ ਜੀ, ਕਲਾਕਾਰ ਤਾਂ ਹੋਰ ਲਿਆਉਣਾ ਨਹੀਂ ਜੀ, ਕਲਾਕਾਰੀ ਹੈ ਹੀ ਨਹੀਂ ਜੀ ਕਿਸੇ ਕੋਲੇ।
ਸਾਰੇ ਮੇਰੇ ਕੋਲੇ ਆਉਂਦੇ ਆ ਜੀ ਅੱਜ ਦੇ ਟਾਈਮ।
ਪਤਾ ਹੀ ਨਹੀਂ ਜੀ ਕੀ ਗੱਲ ਹੈ, ਕਲਾਕਾਰੀ ਰਹੀ ਨਹੀਂ ਕਿਤੇ। ਕਲਾਕਾਰੀ ਦੋ ਬੰਦਿਆਂ ਕੋਲੇ ਰਹਿ ਗਈ, ਉਹ ਨਾਲ ਉਹ ਭਲਾ ਕਿਹੜੇ ਕਿਹੜੇ ਆ ਦੋ ਬੰਦੇ?
ਉਹ ਤਾਂ ਕਲਾਕਾਰੀ ਜਾਂ ਤਾਂ ਲਾਵੀ ਹੀਰੇ ਕੋਲੇ ਰਹਿ ਗਈ ਜਾਂ ਮੇਰੇ ਕੋਲੇ ਰਹਿ ਗਈ।